ਦੁਨੀਆ ਦਾ ਸਭ ਤੋਂ ਮਹਿੰਗਾ ਕੀੜਾ ਸਟੈਗ ਬੀਟਲ, ਦਸ ਕਾਰਾਂ ਦੇ ਬਰਾਬਰ ਹੈ ਪੰਜ ਗ੍ਰਾਮ ਦੇ ਕੀੜੇ ਦੀ ਕੀਮਤ। ਦੇਖੋ ਕਿਉਂ ਨੇ ਲੋਕ ਇਸ ਕੀੜੇ ਦੇ ਦੀਵਾਨੇ।
ਅਸੀਂ ਅਕਸਰ ਆਪਣੇ ਘਰਾਂ ਦੇ ਵਿੱਚ ਕੀੜਿਆਂ ਨੂੰ ਮਾਰਨ ਦੇ ਲਈ ਤਰ੍ਹਾਂ-ਤਰ੍ਹਾਂ ਦੇ ਤਰੀਕੇ ਅਪਣਾਉਂਦੇ ਆ, ਕਿਉਂਕਿ ਹਰ ਕਿਸੇ ਨੂੰ ਕੀੜਿਆਂ ਤੋਂ ਨਫ਼ਰਤ ਹੁੰਦੀ ਹੈ। ਪਰ ਇੱਕ ਅਜਿਹਾ ਕੀੜਾ ਵੀ ਧਰਤੀ ਉੱਤੇ ਮੌਜੂਦ ਹੈ ਜਿਸ ਨੂੰ ਨਾ ਸਿਰਫ ਲੋਕ ਘਰ ਦੇ ਵਿੱਚ ਰੱਖਣਾ ਪਸੰਦ ਕਰਦੇ ਨੇ, ਬਲਕਿ ਇਸ ਨੂੰ ਪਚੱਤਰ ਲੱਖ ਤੱਕ ਦੀ ਉੱਚੀ ਕੀਮਤ ਦੇ ਕੇ ਖਰੀਦਦੇ ਵੀ ਨੇ। ਜੀ ਹਾਂ, ਦਰਅਸਲ ਲੋਕ ਇਸ ਕੀੜੇ ਨੂੰ ਲੱਕੀ ਮੰਨਦੇ ਨੇ, ਜੋ ਉਹਨਾਂ ਦੀ ਕਿਸਮਤ ਬਦਲ ਸਕਦਾ ਹੈ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇਸ ਖਾਸ ਕਿਸਮ ਦੇ ਕੀਟ ਦਾ ਨਾਂ ਅਤੇ ਕੀ ਨੇ ਇਸ ਦੀਆਂ ਖਾਸੀਅਤਾਂ। ਬੇਸ਼ੱਕ ਦੁਨੀਆ ਭਰ ਦੇ ਵਿੱਚ ਕੀੜਿਆਂ ਨੂੰ ਮਾਰਨ ਦੇ ਲਈ ਤਰ੍ਹਾਂ-ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਹੋਣ, ਪਰ ਅਸੀਂ ਤੁਹਾਨੂੰ ਇੱਕ ਅਜਿਹੇ ਕੀਟ ਬਾਰੇ ਦੱਸਾਂਗੇ ਜਿਸ ਨੂੰ ਲੋਕ ਮਾਰਦੇ ਨਹੀਂ ਬਲਕਿ ਪਿਆਰ ਕਰਦੇ ਨੇ। ਪਿਆਰ ਵੀ ਇੰਨਾ ਕਿ ਉਸ ਨੂੰ ਪਚੱਤਰ ਲੱਖ ਰੁਪਏ ਤੱਕ ਦੀ ਉੱਚੀ ਕੀਮਤ ਦੇ ਕੇ ਵੀ ਖਰੀਦਿਆ ਜਾਂਦਾ ਹੈ। ਦਰਅਸਲ ਇਸ ਕੀਟ ਦਾ ਨਾਮ ਹੈ ਬੀਟਲ ਸਟੈਗ। ਇਹ ਦੁਨੀਆ ਦੇ ਸਭ ਤੋਂ ਮਹਿੰਗੇ ਕੀਟਾਂ ਦੇ ਵਿੱਚੋਂ ਇੱਕ ਹੈ। ਇੱਕ ਬੀਟਲ ਸਟੈਗ ਦੀ ਕੀਮਤ ਪਚੱਤਰ ਲੱਖ ਰੁਪਏ ਤੱਕ ਦੀ ਹੁੰਦੀ ਹੈ। ਸਟੈਗ ਬੀਟਲ ਦੀਆਂ ਖਾਸੀਅਤਾਂ ਇਸ ਨੂੰ ਇੰਨਾ ਮਹਿੰਗਾ ਬਣਾਉਂਦੀਆਂ ਨੇ। ਇਹ ਕਾਫੀ ਦੁਰਲੱਭ ਕਿਸਮ ਦਾ ਕੀਟ ਹੈ ਜਿਸ ਦੀ ਵਰਤੋਂ ਦਵਾਈਆਂ ਦੇ ਵਿੱਚ ਵੀ ਕੀਤੀ ਜਾਂਦੀ ਹੈ। ਇੱਥੇ ਹੀ ਬਸ ਨਹੀਂ, ਇਸ ਬੀਟਲ ਸਟੈਗ ਨੂੰ ਬਹੁਤ ਸਾਰੇ ਲੋਕ ਲੱਕੀ ਵੀ ਮੰਨਦੇ ਨੇ। ਲੋਕਾਂ ਦਾ ਮੰਨਣਾ ਹੈ ਕਿ ਬੀਟਲ ਸਟੈਗ ਘਰ ਦੇ ਵਿੱਚ ਰੱਖਣ ਦੇ ਨਾਲ ਰਾਤੋਂ ਰਾਤ ਅਮੀਰ ਬਣਿਆ ਜਾ ਸਕਦਾ ਹੈ। ਇਸ ਕਰਕੇ ਇਸ ਕੀਟ ਨੂੰ ਲੋਕ ਕਿਸੇ ਵੀ ਕੀਮਤ ਉੱਤੇ ਖਰੀਦਣ ਦੇ ਲਈ ਤਿਆਰ ਹੋ ਜਾਂਦੇ ਨੇ। ਸਾਇੰਟੀਫਿਕ ਡਾਟਾ ਜਰਨਲ ਦੇ ਵਿੱਚ ਪਬਲਿਸ਼ ਹੋਈ ਇੱਕ ਖੋਜ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਕੀਟ ਵਰਣ ਪ੍ਰਸਥਿਤਕੀ ਤੰਤਰ ਦੇ ਵਿੱਚ ਮਹੱਤਵਪੂਰਨ ਸੈਪਰਾਕਸਲਿਕ ਸਮੂਹ ਦੇ ਪ੍ਰਤੀਨਿਧੀ ਨੇ। ਲੰਡਨ ਸਥਿਤ ਨੈਚੁਰਲ ਹਿਸਟਰੀ ਮਿਊਜ਼ੀਅਮ ਦੇ ਮੁਤਾਬਕ ਸਟੈਗ ਬੀਟਲ ਦਾ ਵਜ਼ਨ ਮਹਿਜ਼ ਦੋ ਤੋਂ ਛੇ ਗ੍ਰਾਮ ਦੇ ਵਿਚਕਾਰ ਹੀ ਹੁੰਦਾ ਹੈ ਅਤੇ ਇਸ ਦੀ ਔਸਤਨ ਉਮਰ ਤਿੰਨ ਤੋਂ ਸੱਤ ਸਾਲ ਤੱਕ ਦੀ ਹੁੰਦੀ ਹੈ। ਨਰ ਸਟੈਗ ਬੀਟਲ ਪੈਂਤੀ ਤੋਂ ਪਚੱਤਰ ਮਿਲੀਮੀਟਰ ਲੰਬੇ ਹੁੰਦੇ ਨੇ ਅਤੇ ਮਾਦਾ ਤੀਹ ਤੋਂ ਪੰਜਾਹ ਮਿਲੀਮੀਟਰ ਲੰਬੀ ਹੁੰਦੀ ਹੈ। ਇਹ ਆਪਣੇ ਵਧੇ ਹੋਏ ਜਬਾੜੇ ਅਤੇ ਨਰ ਕੀਟ ਨੂੰ ਬਹੁਰੂਪਤਾ ਦੀ ਵਜ੍ਹਾ ਕਰਕੇ ਜਾਣਿਆ ਜਾਂਦਾ ਹੈ।
ਸਟੈਗ ਬੀਟਲ ਗਰਮ ਉਸ਼ਣਕਟਬੰਧੀ ਵਾਤਾਵਰਣ ਦੇ ਵਿੱਚ ਪਣਪਦੇ ਨੇ ਅਤੇ ਠੰਡੇ ਤਾਪਮਾਨ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਨੇ। ਉਹ ਸੁਭਾਵਿਕ ਤੌਰ ਉੱਤੇ ਵੁੱਡਲੈਂਡਸ ਦੇ ਵਿੱਚ ਰਹਿੰਦੇ ਨੇ, ਪਰ ਹੇਜਰੋ ਰਵਾਇਤੀ ਬਾਗਾਂ ਅਤੇ ਸ਼ਹਿਰੀ ਖੇਤਰਾਂ ਵਰਗੇ ਪਾਰਕਾਂ ਅਤੇ ਬਗੀਚਿਆਂ ਦੇ ਵਿੱਚ ਵੀ ਪਾਏ ਜਾ ਸਕਦੇ ਨੇ, ਜਿੱਥੇ ਸੁੱਕੀ ਲੱਕੜੀ ਕਾਫੀ ਮਾਤਰਾ ਦੇ ਵਿੱਚ ਹੋਵੇ। ਸਟੈਗ ਬੀਟਲ ਦੇ ਲਾਰਵਾ ਮ੍ਰਿਤ ਲੱਕੜੀ ਤੇ ਭੋਜਨ ਕਰਦੇ ਨੇ ਅਤੇ ਆਪਣੇ ਤਿੱਖੇ ਜਬਾੜੇ ਦੀ ਵਰਤੋਂ ਕਰਕੇ ਰੇਸ਼ੇਦਾਰ ਸਤ੍ਹਾ ਤੋਂ ਖਾਣਾ ਕੱਢਦੇ ਨੇ। ਇਹ ਵਿਸ਼ੇਸ਼ ਤੌਰ ਉੱਤੇ ਸੁੱਕੀ ਲੱਕੜੀ ਖਾਂਦੇ ਨੇ, ਜਿਸ ਕਰਕੇ ਸਟੈਗ ਬੀਟਲ ਤੋਂ ਹਰੇ ਭਰੇ ਰੁੱਖਾਂ ਜਾਂ ਝਾੜੀਆਂ ਨੂੰ ਕੋਈ ਖਤਰਾ ਨਹੀਂ ਹੁੰਦਾ। ਇਸ ਕਰਕੇ ਇਹ ਸਿਹਤਮੰਦ ਬਨਸਪਤੀਆਂ ਲਈ ਚੰਗੇ ਹੁੰਦੇ ਨੇ। ਸਟੈਗ ਬੀਟਲ ਦਾ ਨਾਮ ਨਰ ਬੀਟਲ ਉੱਤੇ ਪਾਏ ਜਾਣ ਵਾਲੇ ਖਾਸ ਕਿਸਮ ਦੇ ਜਬਾੜੇ ਤੋਂ ਲਿਆ ਗਿਆ ਹੈ, ਜੋ ਹਿਰਨ ਦੇ ਸਿੰਗ ਵਰਗਾ ਦਿਖਾਈ ਦਿੰਦਾ ਹੈ। ਨਰ ਸਟੈਗ ਬੀਟਲ ਪ੍ਰਜਨਨ ਦੇ ਮੌਸਮ ਦੇ ਵਿੱਚ ਮਾਦਾ ਦੇ ਨਾਲ ਸੰਭੋਗ ਕਰਨ ਦੇ ਮੌਕੇ ਇੱਕ ਦੂਜੇ ਨਾਲ ਲੜਨ ਦੇ ਲਈ ਆਪਣੇ ਖਾਸ ਸਿੰਗ ਵਰਗੇ ਜਬਾੜੇ ਦੀ ਵਰਤੋਂ ਕਰਦੇ ਨੇ। ਸਟੈਗ ਬੀਟਲ ਦੀ ਦੁਰਲੱਭਤਾ, ਪ੍ਰਸਥਿਤਕ ਮਹੱਤਵ ਅਤੇ ਸੱਭਿਆਚਾਰਕ ਮਾਨਤਾਵਾਂ ਦਾ ਸੰਗਮ ਇਸ ਨੂੰ ਬੇਹੱਦ ਕੀਮਤੀ ਬਣਾਉਂਦਾ ਹੈ, ਜਿਸ ਕਰਕੇ ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਕੀਮਤ ਲੱਖਾਂ ਦੇ ਵਿੱਚ ਪਹੁੰਚ ਜਾਂਦੀ ਹੈ। ਸੋ ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਿਓ। ਹੋਰ ਦਿਲਚਸਪ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard T V ਦੇ ਨਾਲ।